ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਕੇਸਗੜ੍ਹ ਸਾਹਿਬ। ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਇਸ ਸਾਲ ਵਿੱਚ ਜੋ ਮੈਂ ਟੀਚਾ ਮਿੱਥਿਆ ਸੀ ਪੰਜ ਤਖਤਾਂ ਦੀ ਯਾਤਰਾ ਕਰਨ ਦਾ, ਇਹ ਮੇਰਾ ਉਸ ਵਿੱਚੋਂ ਦੂਸਰਾ ਤਖਤ ਹੈ। ਮੈਂ ਸ਼੍ਰੀ anandpursahib ਦੀ ਯਾਤਰਾ ਸਵੇਰੇ 2:30 ਵਜੇ ਸ਼ੁਰੂ ਕਰਦਾ ਹਾਂ ਅਤੇ ਰਵਾਨਾ ਹੋ ਜਾਂਦਾ ਹਾਂ 43 ਬੱਸ ਸਟੈਂਡ ਲਈ। ਵੈਸੇ ਤਾਂ ਹਿਮਾਚਲ ਨੂੰ ਜਾਣ ਵਾਲੀ ਬੱਸਾਂ ਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਹੈ, ਪਰ ਇਸ ਦਿਨ ਲੌਂਗ ਵੀਕਐਂਡ ਕਰਕੇ ਬਹੁਤ ਹੀ ਜ਼ਿਆਦਾ ਭੀੜ ਸੀ ਅਤੇ ਮੈਨੂੰ ਤਕਰੀਬਨ 6:30 ਕੁ ਵਜੇ ਬੱਸ ਮਿਲੀ ਅਤੇ ਮੈਂ ਪਹੁੰਚ ਗਿਆ ਸ਼੍ਰੀ anandpursahib। ਉੱਥੇ ਜਾਣ ਤੋਂ ਬਾਅਦ ਸਭ ਤੋਂ ਪਹਿਲਾਂ ਮੈਂ ਲੰਗਰ ਛਕਿਆ ਅਤੇ ਥੋੜ੍ਹਾ ਆਰਾਮ ਕਰਨ ਤੋਂ ਬਾਅਦ ਫਿਰ ਮੈਂ ਦਰਸ਼ਨਾਂ ਲਈ ਚਲਾ ਗਿਆ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਗੁਰੂ ਘਰ ਦੇ ਇਤਿਹਾਸ ਬਾਰੇ ਵਿਚਾਰਦੇ ਹਾਂ। ਵੈਸੇ ਇੱਥੇ ਦਾ ਇਤਿਹਾਸ ਇੱਕ ਛੋਟੀ ਵੀਡੀਓ ਵਿੱਚ ਬਿਆਨ ਕਰਨਾ ਬਹੁਤ ਹੀ ਮੁਸ਼ਕਿਲ ਹੈ, ਪਰ ਆਪਾਂ ਗੱਲ ਕਰਾਂਗੇ ਕੁਛ ਮਹੱਤਵਪੂਰਨ ਇਤਿਹਾਸਿਕ ਗੱਲਾਂ ਬਾਰੇ ਜੋ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਜੁੜੀਆਂ ਹੋਈਆਂ ਹਨ। ਦਸਮ ਪਿਤਾ ਬਾਜਾਂ ਵਾਲੇ ਸਤਿਗੁਰੂ ਆਪਣੀ ਜ਼ਿੰਦਗੀ ਦੇ ਕਈ ਕੀਮਤੀ ਸਾਲ ਇੱਥੇ ਬਿਤਾਉਂਦੇ ਹਨ। ਇੱਥੇ 1699 ਈਸਵੀ ਵਿੱਚ ਗੁਰੂ ਸਾਹਿਬ ਖਾਲਸਾ।